ਮਿੰਟੂ ਜੀ, ਇੱਕ ਛੋਟੀ ਜਿਹੀ ਜਾਣਕਾਰੀ ਜਾਂਦੇ ਜਾਂਦੇ ਹੋਰ ਦੇ ਦਿਓ। ਇੱਕ ਖਬਰ ਆ ਰਹੀ ਹੈ ਕਿ ਕਹਿੰਦੇ ਜਦੋਂ ਤੋਂ ਜਿਵੇਂ ਲਾਰੈਂਸ ਦੀ ਇੰਟਰਵਿਊ ਆਈ ਸਾਹਮਣੇ ਤੇ ਪੰਜਾਬ ਦੇ ਵਿੱਚ ਜਿਹੜੇ ਰੰਗਦਾਰੀ ਦੇ ਕੇਸ ਵਧ ਰਹੇ ਆ, ਇਹਦੇ 'ਚ ਕੁਝ ਅੰਕੜਿਆਂ ਦਾ ਕਾਫੀ ਇਜ਼ਾਫਾ ਹੋਇਆ ਲੱਗਦਾ ਹੈ।
ਜੀ
ਮੈਨੂੰ ਲੱਗਦਾ ਤੁਸੀਂ ਹੁਣ ਅੰਕੜਿਆਂ ਸਹਿਤ ਹੀ ਗੱਲ ਕਰਨ ਲੱਗੇ ਹੋ।
ਜੀ ਨਹੀਂ, ਦੇਖੋ, ਇਹ ਨਾ ਜਵਾਬ ਮੰਗਿਆ ਸੀ Punjab police ਤੋਂ ਕਿ ਬਈ ਜਿਹੜੀ ਉਹ ਇੰਟਰਵਿਊ ਪ੍ਰਸਾਰਿਤ ਹੋ ਗਈ, ਉਸ ਤੋਂ ਬਾਅਦ ਜੋ ਧਮਕੀਆਂ ਜਾਂ ਵਸੂਲੀ ਦੇ ਮਾਮਲੇ ਆ, ਉਹਦਾ ਅੰਕੜਾ ਦਿਓ।
ਜੀ। ਹੂੰ ਹੂੰ
ਤਾਂ ਇਹਨਾਂ ਨੇ ਅੰਕੜਾ ਪੇਸ਼ ਕੀਤਾ, 1 ਮਾਰਚ 2023 ਤੋਂ 31 ਦਸੰਬਰ 23 ਤੱਕ 9 ਮਹੀਨਿਆਂ 'ਚ 307 ਜਬਰੀ ਵਸੂਲੀ ਦੀਆਂ ਧਮਕੀਆਂ ਜਾਂ ਕਾਲਾਂ ਜਿਹੜੀਆਂ ਉਹ ਆਈਆਂ ਤੇ 16 ਕੇਸ ਅਗਵਾ ਦੇ ਵਾਪਰੇ ਨੇ।
ਜੀ। ਹੂੰ
ਠੀਕ ਹੈ ਜੀ, ਤਾਂ ਕੁੱਲ ਮਿਲਾ ਕੇ ਕਿੰਨੇ ਹੋ ਗਏ? 307 ਤੇ 16, ਜੇ ਤੁਸੀਂ ਦੇਖੋਗੇ ਤਾਂ ਲਗਭਗ 325।
325 ਜੀ।
ਤਾਂ 1 ਜੂਨ 22 ਤੋਂ 28 ਫਰਵਰੀ 23 ਤੱਕ ਇਹ ਅੰਕੜਾ 278 ਦਾ ਸੀਗਾ। ਮਤਲਬ ਆਪਾਂ ਜੇ ਕਹਿ ਲਈਏ ਤਾਂ ਮਾਮਲੇ ਵਧੇ ਨੇ, ਸੋ ਇਸ ਕਰਕੇ ਇਹ ਜਿਹੜਾ ਡਾਟਾ ਸੀਗਾ, ਇਹ ਡਾਟਾ ਜਿਹੜਾ ਇਹਨਾਂ ਨੇ ਪੇਸ਼ ਕੀਤਾ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਰਕਾਰ ਦਾ ਕਬੂਲਨਾਮਾ ਹੈ ਕਿ ਭਾਈ ਬਹੁਤ ਜ਼ਿਆਦਾ ਮਾਮਲੇ ਇਸ ਤਰ੍ਹਾਂ ਦੇ।
ਵਧੇ ਹੈ ਜੀ। ਹੂੰ ਕੰਟਰੋਲ ਤੋਂ ਬਾਹਰ ਹੋ ਰਹੇ।
ਅੱਜ ਹੀ ਖਬਰ ਇੱਕ ਚੱਲ ਰਹੀ ਸੀ ਕਿ ਗੋਲਡੀ ਬਰਾੜ ਦੇ ਨਾਮ ਤੇ ਕਿਸੇ ਡਰੱਗ ਕਾਰੋਬਾਰੀ ਨੂੰ ਕਿਹਾ ਗਿਆ ਹੈ, ਦਵਾਈਆਂ ਦੇ ਕਾਰੋਬਾਰੀ ਨੂੰ ਕਿਹਾ ਗਿਆ ਕਿ ਭਾਈ ਹਿੱਸਾ ਪਵਾ ਸਾਡਾ ਫਰਮ 'ਚ, ਤੈਨੂੰ ਕੋਈ ਪ੍ਰੋਟੈਕਸ਼ਨ ਦੀ ਜ਼ਰੂਰਤ ਹੈ ਤਾਂ ਦੱਸ।
ਹੂੰ ਜੀ ਜੀ। ਹੂੰ ਬਿਲਕੁਲ, ਇਹ ਵੀ ਇੱਕ ਤਰੀਕਾ ਹੈ ਜੀ।
ਮਤਲਬ ਕਿ ਸਿੱਧੀ ਪਾਰਟਨਰਸ਼ਿਪ। ਇਹ ਹਰਿਆਣੇ 'ਚ ਪਹਿਲਾਂ ਚੱਲਦਾ ਸੀ ਕੰਮ, ਰਾਜਸਥਾਨ 'ਚ ਵੀ ਚੱਲਿਆ ਕਿ ਵੱਡੇ ਵੱਡੇ ਠੇਕੇਦਾਰਾਂ ਨੂੰ ਕਿਹਾ ਜਾਂਦਾ ਕਿ ਜਾਂ ਤਾਂ ਵਿੱਚ ਹਿੱਸਾ ਪਵਾ ਲਓ, ਸ਼ੇਅਰ ਪਵਾ ਲਓ, ਪੱਤੀ ਪਵਾ ਲਓ, ਅਸੀਂ ਬੈਠੇ ਹਾਂ, ਪ੍ਰੋਟੈਕਟ ਅਸੀਂ ਕਰਾਂਗੇ, ਕੋਈ ਦੂਜਾ ਤੁਹਾਨੂੰ ਬੁਲਾਏਗਾ ਨਹੀਂ, ਨਹੀਂ ਨਹੀਂ ਤਾਂ ਇਸ ਤੋਂ ਵੀ ਜਾਓਗੇ।
ਹੂੰ ਹੂੰ ਜੀ। ਓ ਬਿਲਕੁਲ। ਹੂੰ ਹੂੰ
ਤਾਂ ਇਦਾਂ ਦੀ ਆਫਰ ਆਉਣੀ ਤੁਸੀਂ ਦੇਖ ਲਓ।
ਇਹ ਇੱਕ ਤਰੀਕਾ ਬਸ ਕਹਿ ਲਓ ਹਨਾ।
ਤੇ ਦੂਜੇ ਪਾਸੇ ਅੱਜ ਇੱਕ ਹੋਰ ਕਾਰੋਬਾਰੀ ਨੂੰ ਵੀ ਧਮਕੀ ਆਈ ਹੈ, ਉਹ ਵੀ ਸ਼ਾਇਦ ਮੋਹਾਲੀ ਦਾ ਹੈ ਜੀ।
ਹੂੰ ਲਗਾਤਾਰ ਹੀ ਆ ਰਿਹਾ ਜੀ, ਆਪਾਂ ਕਈ ਦਿਨਾਂ ਤੋਂ ਆਪਾਂ ਇਹ ਖਬਰ ਵੀ ਕਰ ਰਹੇ ਹਾਂ ਕਿ
ਮੋਹਾਲੀ 'ਚ ਮਾਮਲੇ ਦਰਜ ਹੋਏ ਨੇ ਸਭ, ਲਗਾਤਾਰ ਆ ਰਹੇ ਨੇ, ਲਗਾਤਾਰ ਆ ਰਹੇ। ਤੇ ਅੰਕੜਾ ਜਿਹੜਾ ਉਹ ਸਰਕਾਰ ਕਹਿ ਲਓ ਕਿ ਮੰਨ ਰਹੀ ਹੈ, ਕਨਫੈਸ਼ਨ ਹੈ ਨਾ, ਕਬੂਲ।
ਇਹਦੇ 'ਚ ਵੀ ਪੂਰੀ ਕਨਫੈਸ਼ਨ ਕਿੰਨੀ ਕੁ ਹੈ ਇਹ ਵੀ ਹੁਣ ਪੂਰਾ ਸੱਚ ਨਹੀਂ ਪਤਾ ਹੈ।
ਆ ਬਾਕੀ ਜਿਹੜੇ ਆਫ ਦੀ ਰਿਕਾਰਡ ਰਹਿ ਗਏ ਉਹ ਤੇ ਵੱਖਰਾ ਹੈ ਨਾ।
ਜੀ ਬਿਲਕੁਲ।
ਡਾਟਾ ਤਾਂ ਜਦੋਂ ਰਿਕਾਰਡ ਤੇ ਗਿਆ ਹਾਈ ਕੋਰਟ, ਉੱਥੇ ਤੁਸੀਂ ਝੂਠ ਨਹੀਂ ਬੋਲ ਸਕਦੇ, ਜੇ ਫੜੇ ਗਏ ਤਾਂ ਬਹੁਤ ਬੁਰਾ ਫਸਦਾ ਅਫਸਰ।
ਹੂੰ ਹੂੰ
ਤਾਂ ਕਹਿਣ ਦਾ ਮਤਲਬ ਹੈ ਕਿ ਪਰ ਇੱਕ ਕਬੂਲਨਾਮਾ ਤਾਂ ਹੈ ਨਾ ਕਿ ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਉਹ ਦਰਜ ਕੀਤੇ ਜਾ ਰਹੇ।
ਬਿਲਕੁਲ। ਜੀ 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 ਬਿਲਕੁਲ ਬਿਲਕੁਲ। ਸੁਖਪ੍ਰੀਤ ਜੀ, ਕੱਲ੍ਹ ਆਪਾਂ ਆਰਨੇਤ ਵਾਲੀ ਗੱਲ ਵੀ ਕਰ ਚੁੱਕੇ ਹਾਂ ਜੀ, ਉਹ ਖਬਰ ਆਪਾਂ ਕੱਲ੍ਹ ਵਾਲੇ ਪ੍ਰੋਗਰਾਮ 'ਚ ਕੀਤੀ ਸੀਗੀ ਤੇ ਇਹ ਲਗਾਤਾਰ ਚੱਲ ਰਿਹਾ ਹੈ, ਲਗਾਤਾਰ ਇੱਦਾਂ ਰੰਗਦਾਰੀ ਦੇ ਜਾਂ ਹੋਰ ਧਮਕੀਆਂ ਧਮਕੀਆਂ ਜਿਹੜੀਆਂ ਅਕਸਰ ਆ ਰਹੀਆਂ ਨੇ ਤੇ ਅਸੀਂ ਤੁਹਾਡੇ ਨਾਲ ਸਾਂਝ ਵੀ ਇਹਦੀ ਪਾਉਂਦੇ ਰਹਿੰਦੇ ਹਾਂ। ਲਓ ਮਿੰਟੂ ਜੀ, ਇਜਾਜ਼ਤ ਲਈਏ ਆਪਾਂ ਅੱਜ ਆਪਣੇ ਥੋੜ੍ਹੀ ਲਾਈਟ ਵਾਲਾ ਹੈਗਾ ਚੱਕਰ ਤੇ ਕੁਛ ਇੱਧਰੋਂ ਵੀ ਟੈਕਨੀਕਲ ਇਸ਼ੂ ਵੀ ਥੋੜ੍ਹਾ ਜਿਹਾ ਲੱਗ ਰਿਹਾ ਹੈ, ਕਮੈਂਟ ਕਮੈਂਟ ਪਹੁੰਚ ਨਹੀਂ ਰਹੇ ਪੂਰੇ।
ਜੀ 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 ਜੀ, ਆ ਜਨਰੇਟਰ ਦੀ ਆਵਾਜ਼ ਵੀ ਆ ਜਾਂਦੀ ਵਿੱਚ।
ਜੀ ਜੀ ਜੀ।